ਕੀ ਹਾਲ ਹੈ? ਠੀਕ ਹੈ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਤੁਸੀਂ ਸੁਣਾਓ?
ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੈਰੋਵਾਲ ਆ ਜਾਂਦਾ ਸੱਜਣੋ, ਦਾਰਾਪੁਰ।
ਦਾਰਾਪੁਰ।
ਤੇ ਨੇੜੇ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ ਆ ਗਿਆ ਤੇ ਜ਼ਿਲ੍ਹਾ ਸੱਜਣੋ ਆ ਗਿਆ ਸ਼੍ਰੀ ਤਰਨਤਾਰਨ ਸਾਹਿਬ।
ਤਰਨ।
ਘਰੇਲੂ ਪਰਿਵਾਰ ਕੋਲੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ। ਪਹਿਲਾ ਸੂਆ ਸੂੰਦੀ ਝੋਟੀ, ਚੰਗਾ ਕੱਦ ਕਾਠ, ਚੰਗੇ ਦੁੱਧ ਦੀ ਉਮੀਦ ਹੋਣੀ ਚਾਹੀਦੀ ਹੈ ਤੋਂ, ਕਿਉਂਕਿ ਬਹੁਤ ਹੀ ਸੋਹਣੀ ਜੰਮੀ ਪਲੀ ਆ। ਤੇ ਇੱਕ ਆ ਗਈ ਤੀਸਰਾ ਸੂਆ, ਸਾਹਮਣੇ ਚੱਲਦੀ ਸਕਰੀਨ ਤੇ ਮੱਝ, ਕਿੰਨੇ ਦਿਨ ਬਾਕੀ ਉਹ ਵੀ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜਾ ਪਸ਼ੂ ਪਸੰਦ ਆ ਜਾਂਦਾ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਲੈਨੇ ਜਾਣਕਾਰੀ, ਜੁੜਿਓ ਐਂਡ ਤੱਕ। ਹਾਂ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਰਪਾ ਕਿਰਪਾ, ਸਭ ਠੀਕ ਠਾਕ ਹੈ ਜੀ।
ਨਾਂ ਤੇ ਐਡਰੈਸ ਆਪਣਾ ਦੱਸੀਏ।
ਨਾਮ ਮਲਕੀਤ ਸਿੰਘ, ਪਿੰਡ ਵੈਰੋਵਾਲ ਦਾਰਾਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ, ਤਹਿਸੀਲ ਹੈਗੀ ਜੀ ਬਾਬਾ ਬਕਾਲਾ ਹੁਣ।
ਠੀਕ ਆ, ਤਹਿਸੀਲ ਹੋ ਗਈ ਬਾਬਾ ਬਕਾਲਾ, ਜ਼ਿਲ੍ਹਾ ਆ ਗਿਆ ਸ਼੍ਰੀ ਤਰਨਤਾਰਨ ਸਾਹਿਬ, ਹਨਾ?
ਹਾਂਜੀ ਹਾਂਜੀ, ਤਰਨਤਾਰਨ ਸਾਹਿਬ। ਹਾਂਜੀ ਹਾਂਜੀ।
ਤੇ ਨਾਮ ਮਲਕੀਤ ਸਿੰਘ, ਨੰਬਰ ਜੀ ਆਪਣਾ
ਮਲਕੀਤ ਸਿੰਘ। 98721 64831,
ਇੱਕ ਵਾਰੀ ਹੋਰ ਰਿਪੀਟ ਕਰਿਓ।
98721 64831।
ਇਹ ਤੇ ਕਰ ਲੈ ਸੰਪਰਕ।
ਠੀਕ ਹੈ ਜੀ।
ਤੇ ਪਸ਼ੂ ਆਪਣੇ ਘਰ ਦੀ ਆ?
ਘਰ ਦੇ, ਘਰ ਦੇ ਜੀ, ਘਰ ਦੇ ਜੀ।
ਠੀਕ ਆ, ਕੋਈ ਵਪਾਰ ਲੈਣ ਦਾ ਕੰਮ?
ਕੋਈ ਵਪਾਰ ਲੈਣ ਨਹੀਂ ਜੀ, ਨਹੀਂ ਨਹੀਂ।
ਠੀਕ ਆ, ਮਈਆਂ ਦੋਨੇ ਸੂਣ ਵਾਲੀਆਂ?
ਹਾਂਜੀ, ਦੋਨੋਂ ਸੂਣ ਵਾਲੀਆਂ ਵਾ, ਇੱਕ ਦੇ 10 ਦਿਨ ਰਹਿੰਦੇ ਆ, ਇੱਕ ਦਾ 8 ਦਿਨ।
ਠੀਕ ਆ, ਇੱਕ ਦਾ ਹਫਤਾ ਪਿਆ, ਇੱਕ ਦੇ 10 ਦਿਨ।
ਹਾਂਜੀ ਹਾਂਜੀ, ਗਰੰਟੀ ਪੂਰੀ ਆ, ਕੋਈ ਗੱਲੋਂ ਵੀ ਕੋਈ ਕਸਰ ਹੋਵੇ ਤੇ ਜਿੱਦਾਂ ਮਰਜ਼ੀ ਆਪਣੇ ਦੇਣਦਾਰ ਆ।
ਤੇ ਜੇ ਠੀਕ ਆ ਵੀ ਕੋਈ ਲਾਂਭੇ ਵਾਲੀ ਗੱਲ ਨਹੀਂ।
ਕੋਈ ਲਾਂਭੇ ਵਾਲੀ ਕਿਸੇ ਬੰਨੇ ਵੀ ਨਹੀਂ ਭਾਜੀ।
ਠੀਕ ਆ, ਆ ਜੇ ਮੱਝ ਤੋਂ ਸ਼ੁਰੂ ਕਰੀਏ ਤਾਂ ਸੂਆ ਕਿਹੜਾ ਜੀ?
ਦੋਵੇਂ। ਇਹਦਾ ਤੀਸਰਾ ਸੂਆ ਜੀ।
ਠੀਕ ਆ, ਆਪਣੇ ਘਰੇ ਹੀ, ਪਹਿਲੇ ਸੂਏ ਤੋਂ ਲੈ ਕੇ ਤੀਜੇ ਤੱਕ ਘਰੇ ਹੀ ਆ।
ਘਰੇ ਘਰੇ ਘਰੇ। ਹਾਂ ਹਾਂਜੀ, ਘਰੇ ਘਰੇ।
ਓਕੇ, ਤੇ ਦੁੱਧ ਮਗਰਲੇ ਸੂਏ ਦਾ ਕੋਈ
ਦੁੱਧ ਇਹਦਾ ਜੀ ਚੋਇਆ ਵਾ ਤੁਸੀਂ 13 ਕਿਲੋ, 12 ਕਿਲੋ ਮੰਨ ਕੇ ਚੱਲੋ।
ਵੀ ਜਿਹੜਾ ਭੈਣ ਭਰਾ ਖਰੀਦਦਾ 12 ਕਿਲੋ ਦੁੱਧ ਦੀ ਗਰੰਟੀ ਆ,
ਠੀਕ ਆ, 12 ਕਿਲੋ ਗਰੰਟੀ, ਗਰੰਟੀ, ਜਿੱਦਾਂ ਮਰਜ਼ੀ ਤਸੱਲੀ ਨਾ, ਕੋਈ ਕੋਈ ਕਮੀ ਨਹੀਂ, ਨਾ ਭਾਰ ਪਿੱਛੇ ਦਾ, ਨਾ ਜੀ ਥਣਾਂ 'ਚ ਕੋਈ ਕਮੀ ਆ, ਜਿੱਦਾਂ ਮਰਜ਼ੀ ਤਸੱਲੀ ਕਰੇ ਆਪਣੀ।
ਤੇ ਥਣਾ ਵੱਲੋਂ ਭਾਰ ਵੱਲੋਂ ਬੇਫਿਕਰੀ। ਠੀਕ ਆ, ਚੋਣ ਨੂੰ ਪੋਲੀ।
ਪੋਲੀ ਪੋਲੀ, ਕੋਈ ਦਿੱਕਤ ਨਹੀਂ ਕਿਸੇ ਬੰਨੇ ਜੀ।
ਠੀਕ ਆ, ਤੇ ਇਹਦੀ ਤੋਰ ਕਰਾਈਏ ਚੈੱਕ ਮਾੜੀ ਜੀ, ਖੋਲਿਓ ਕਰਾਂ।
ਹਾਂਜੀ ਹਾਂਜੀ।
ਥੋੜੇ ਜਿਹੇ ਸੱਜਣੋ ਪਸ਼ੂ ਘਰ ਦੇ ਆ ਤੇ ਡਰਦੇ ਆ, ਜਿਵੇਂ ਕਹਿ ਦਈਏ ਨਾ ਵੀ ਕੈਮਰੇ ਤੋਂ ਲਾ ਲਓ ਜਾਂ ਬੰਦੇ ਓਪਰੇ ਤੋਂ ਲਾ ਲਓ। ਤੇ ਬਾਕੀ ਮੰਡ ਦਾ ਏਰੀਆ, ਇੱਟਾਂ ਤੋਂ ਨਿਸ਼ਾਨੀ ਆਉਂਦੀ ਹੋਊ ਤੁਹਾਨੂੰ, ਪੁਰਾਣੀ ਕੰਧ ਨਿਕਲੀ ਵੀ ਆ ਸੱਜਣੋ, ਨਿੱਕੀ ਨਿੱਕੀ ਇੱਟ ਦੀ, ਕਿਆ ਬਾਤ ਆ। ਇਹ ਵੀ ਲੋਪ ਹੋ ਗਈਆਂ ਚੀਜ਼ਾਂ ਆਪਣੀਆਂ। ਵੇਖੋ ਮੱਝ, ਦਿਨ ਜ਼ਰੂਰ ਕੱਢਦੀ ਆ ਤੇ ਬਾਕੀ ਸੱਜਣੋ ਕੁਆਲਿਟੀ ਚੰਗੀ ਆ, ਦੁੱਧ ਵਾਲੀ ਆ। ਹੁੱਡੇ ਜੇ ਸਿੰਗ ਦੀਆਂ ਮਈਆਂ ਨਾ ਸੱਜਣੋ, ਦੁੱਧ ਨੂੰ ਤਕਰੀਬਨ ਹੀ ਚੰਗੀਆਂ। ਤੇ ਬਾਕੀ ਥੋੜਾ ਜਿਹਾ ਭਾਅ ਫਰੂਸ਼ਾ ਪਾਣਾ ਆ ਗਿਆ, ਖੁੱਲਾ ਡੁੱਲਾ ਲੇਵਾ ਤਾਂ ਚੰਗਾ ਤਿਆਰ ਕਰ ਜਾਂਦੀ ਉਹ।
ਬਹੁਤ ਜੀ ਬਹੁਤ, ਅਜੇ 10 ਦਿਨ ਰਹਿੰਦੇ ਤੇ ਹਿਸਾਬ ਲਾ ਲਓ ਤੁਸੀਂ ਗਾੜੀ।
ਹਾਂ, ਹਜੇ ਤਾਂ ਉੱਤਰ ਨਹੀਂ ਹੋਣ ਲੱਗੀ ਹੈ ਨਾ।
ਹਾਂਜੀ, ਉੱਤੋਂ ਹੁਣ ਸ਼ੁਰੂ ਹੋਇਆ ਕੰਮ।
ਠੀਕ ਆ, ਠੀਕ।
ਬਾਕੀ ਪਹਾੜਾ ਪਾ ਲਓ, ਜੇ ਜਵਾਕ ਇੱਕ ਤਾਂ ਹੋ ਗਿਆ ਨਾ, ਕੋਈ ਦਿੱਕਤ ਨਹੀਂ, ਲੱਤ ਨਹੀਂ ਚੁੱਕਦੀ।
ਹਾਂ ਠੀਕ ਆ, ਜੇ ਕਿਤੇ ਰੱਬ ਨਾ ਕਰੇ ਬੱਚੇ ਨੂੰ ਅਵੀ ਨਵੀਂ ਹੁੰਦੀ ਆ
ਹਾਂਜੀ ਹਾਂਜੀ, ਐਦਾਂ ਤੂੜੀ ਦੇ ਚੌਕਰ ਮਾਰ ਲਓ, ਕੋਈ ਟੀਕਾ ਨਹੀਂ, ਕੋਈ ਮਤਲਬ ਨਹੀਂ ਜੀ।
ਤੇ ਥਾਪੀ ਮਾਰ ਕੇ ਬਹਿ ਜਾਓ। ਠੀਕ ਆ, ਜਾਤ ਨਸਲ ਬਹੁਤ ਆ ਹਨਾ।
ਹਾਂਜੀ, ਨਹੀਂ ਬਹੁਤ, ਮੈਂ ਨਾ ਕਿਸੇ ਕੋਲੋਂ ਖੁੰਝੀ ਨਹੀਂ ਭਾਜੀ ਤੇ ਦੋ ਸੂਏ ਪੀਤੇ ਆਪਾਂ ਤੇ ਸਿਰਫ ਇੱਕ ਮਜਬੂਰੀ ਨੂੰ ਦੇ ਰਹੇ ਹਾਂ, ਔਰ ਆਪਾਂ ਨੂੰ ਕਿਹੜਾ ਸ਼ੌਂਕ ਚੜਿਆ।
ਠੀਕ ਆ,
ਹਾਂਜੀ, ਚੰਗਾ ਡੰਗਰ ਤੇ ਲੱਭਦਾ ਨਹੀਂ ਭਾਜੀ।
ਠੀਕ ਆ, ਠੀਕ ਆ, ਠੀਕ। ਨਹੀਂ, ਕਈ ਵਾਰੀ ਕੋਈ ਮਜਬੂਰੀਆਂ ਵੀ ਬਣ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਇਹਦਾ ਭਾਊ ਜੀ
ਰੇਟ ਇਹਦਾ ਜੀ ਹੈਗਾ ਵਾ 1.25 ਲੱਖ।
ਦੇ ਕਿੰਨੇ ਦੀ ਦੇਣੀ ਆ? 1.25 ਲੱਖ ਨੂੰ ਛੱਡ ਦੇ, 10 ਦਿਨ ਪੱਠੇ ਵੀ ਪਾਉਣੇ ਆ।
ਪੰਜ ਪੰਜ ਛੋੜ ਹੋ ਜੂਗੀ,
ਪੰਜ ਛੋੜ ਨਾ ਕਰ, ਵਾਵਾ ਜੇਰੇ ਜੇ ਨਾ ਕਰਦੇ, ਅਸੀਂ ਵੀ ਦੂਰੋਂ ਆਏ ਆ।
ਮੰਨਦੇ ਗੱਲ ਤੁਹਾਡੀ।
ਕਰਦੇ ਕਿਰਪਾ, ਕੋਈ ਨਹੀਂ, ਘਰ ਦੀਆਂ ਹੀ ਆ, ਜੇ ਮੁੱਲ ਲਈਆਂ ਹੁਣ ਫੇਰ ਤੈਨੂੰ ਮੈਂ ਆਂਦਾ ਨਹੀਂ ਹੈ।
18 18 ਜੀ, 18 ਹੋ ਜੂਗਾ ਫਿਰ, ਦੋ ਹੋਰ ਘਟਾ ਲਾਂ, 18 ਹੋ ਜੂਗਾ ਜੀ।
18 ਦੀ ਦੇ ਦਈਏ, 1,18,000।
ਹਾਂਜੀ, 18 ਜੀ। ਹਾਂਜੀ,
ਤੇ ਬਾਕੀ ਜਿਹੜਾ ਭੈਣ ਭਰਾ ਫੋਨ ਲਾਊ ਮਾੜਾ ਮੋੜ ਛੋੜ ਛੱਪਾ ਕਰ ਦਿਆਂਗੇ ਨਾ ਕਿਰਾਏ ਭਾੜੇ ਦਾ, ਹਨਾ।
ਉਹ ਹੋ ਜੂਗਾ, ਹੋ ਜੂ, ਕੋਈ ਗੱਲ ਨਹੀਂ, ਹੋ ਜੂਗਾ, ਉਹ ਵੀ ਹੋ ਜੂ।
ਹਾਂ ਵੀ ਕੋਈ ਦੂਰੋਂ ਭੈਣ ਭਰਾ ਖਰੀਦਦਾ ਤਾਂ ਉਹਦੇ ਨਾਲ ਉਸ ਹਿਸਾਬ ਨਾਲ ਸੰਪਰਕ ਕਰਿਓ, ਜੇ ਕੋਈ ਨੇੜੇ ਦਾ ਲੈਂਦਾ ਤਾਂ ਫਿਰ ਹਨਾ ਉਹ ਜਿਹਾ ਹਿਸਾਬ ਹੋ ਜਾਊਗਾ।
ਹਾਂਜੀ ਹਾਂਜੀ, ਕੋਈ ਕੋਈ ਦਿੱਕਤ ਨਹੀਂ ਜੀ। ਹਾਂਜੀ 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 ਹਾਂਜੀ।
ਤੇ ਬਾਕੀ ਕੋਈ ਲਾਂਭੇ ਵਾਲੀ ਸ਼ਿਕਾਇਤ ਇੱਕ ਪੈਸਾ ਹੀ ਨਹੀਂ।
ਨਹੀਂ ਜੀ ਨਹੀਂ ਜੀ, ਜਿੱਦਾਂ ਮਰਜ਼ੀ ਲਾਂਭੇ ਹੋਵੇ, ਆਪਾਂ ਦੇਣਦਾਰ ਬੈਠੇ ਆ ਜੀ।
ਠੀਕ ਆ, ਧੰਨਵਾਦ। ਤੇ ਆਹ ਝੋਟੀ ਦਾ ਕੀ ਹਿਸਾਬ ਆ?
ਇਹਦਾ ਜੀ 1.40 ਆ।
ਅੱਛਾ, ਰੇਟ ਇਹਦਾ ਕਰਦੇ ਆਪਾਂ 1,40,000, ਸੂਆ ਪਹਿਲਾ।
ਹਾਂਜੀ ਹਾਂਜੀ, ਪਹਿਲਾ ਪਹਿਲਾ।
ਇਹਦੀ ਵੀ ਤੋਰ ਕਰਾਓ ਚੈੱਕ। ਦੇਣੇ ਹਫਤਾ ਪਿਆ।
ਹਾਂਜੀ,
ਸੱਜਣੋ ਇੱਕ ਰੰਗ ਕਾਲੀ ਝੋਟੀ ਆ, ਚੰਗੀ ਝੋਟੀ ਆ, ਕੱਦ ਹਾਂ ਕੋਈ ਗੱਲ ਨਹੀਂ, ਕੋਈ ਕੱਦ ਕਾਠ ਵੀਰ ਦੇ ਕੱਦ ਤੋਂ ਅੰਦਾਜ਼ਾ ਲਾਇਓ।
ਮਾੜਾ ਤੁਸੀਂ
ਵੇਖੋ ਲੇਵਾ, ਹਜੇ ਤਾਂ ਸੱਜਣੋ ਇਹਨੇ ਲਿਓਲਟੀ ਪੱਟਣੀ ਸਟਾਰਟ ਕੀਤੀ ਆ, 8 ਦਿਨ ਪਏ ਆ ਹਜੇ, 10 ਦਿਨ ਵੀ ਲੈ ਸਕਦੀ ਆ। ਤੇ ਬਾਕੀ ਸੰਭੀ ਬਹੁਤ ਆ, ਕੱਦ ਕਾਠ ਬਹੁਤ ਚੰਗੇ ਦੀ ਆ।
ਪਹਿਲਣ।
ਤੇ ਦੰਦਾਂ 'ਚ ਵੀ ਮੇਰੇ ਹਿਸਾਬ ਨਾਲ 4 ਦੰਦ ਹੋਊ। ਵੇਖੇ ਭਾਊ ਜੀ ਮਲਕੀਤ ਕਿ ਨਹੀਂ?
ਹਾਂਜੀ ਹਾਂਜੀ, ਇਹ 6 ਹੋਣੇ ਆ ਮੈਂ ਖਿਆਲ, 6 ਦਾ ਤੂੰ ਐ ਵਧੀਆ ਵਾ, ਕੋਈ ਗੱਲ ਨਹੀਂ, ਵੇਖਣੇ ਤੇ ਆਪਾਂ ਫੂਹ ਫੜ ਕੇ ਮੂੰਹ ਫੜਾ ਲੈਂਦੀ ਐ।
ਇੰਨੇ ਕੀ ਆ ਕਿ ਵੱਧ ਆ? 6 ਦੰਦ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਠੀਕ ਆ, ਕੋਈ ਨਹੀਂ। ਇਹ ਸੱਜਣੋ ਨੋਟ ਕਰ ਲਿਓ, ਦੂਜੇ ਚੱਕਰ 'ਚ ਵੀਰ ਨੂੰ ਹੋਇਆ ਵੀ ਦੰਦ ਦੇ, ਪਰ ਮੇਰੇ ਹਿਸਾਬ ਨਾਲ ਚੌਗੀ ਹੋਊਗੀ ਮੂੰਹੋਂ ਥਾਣਾ।
ਹਾਂਜੀ ਹਾਂਜੀ, ਵੇਖਣੇ ਤੇ ਵੇਖ ਲਓ, ਚੈੱਕ ਕਰਨਾ ਕਰ ਲਓ।
ਨਹੀਂ ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਕੋਈ
ਆਹੋ,
ਜਿਹਨੇ ਪੈਸੇ ਲਾਉਣੇ ਆ ਹਨਾ ਉਹਨੇ ਕਰ ਲੈਣੀਆਂ ਤੇਰੇ ਮੁਤਾਬਕ ਆ, ਬਾਕੀ ਚੌਗੀ ਹੋਊਗੀ ਵੱਧ ਤੋਂ ਵੱਧ ਇਹ ਝੋਟੀ।
ਹਾਂਜੀ ਹਾਂਜੀ।
ਤੇ ਆਹ ਵੇਖੋ ਸੱਜਣੋ, ਬਸ ਪੁੱਤ ਬਸ,
ਨਹੀਂ ਫੜਾਉਣਾ ਨਹੀਂ ਹੁਣ, ਡਰਨਾ ਰਿਜ਼ਲਟ ਕਰ ਕੀ ਦੇ ਦੇਣ ਲੱਗਾ ਮੈਨੂੰ।
ਨਹੀਂ ਰਹਿਣ ਦੋ, ਰਹਿਣ ਦੋ, ਰਹਿਣ ਦੋ, ਕੋਈ। ਇਹਦਾ 1.40 ਚੋਂ ਕਿੰਨਾ ਕੁ ਮਾਨਤਾਨ ਕਰੀਏ?
ਇਹਦਾ ਵੀ ਉਹਨਾਂ ਕੋਲ 5 ਕੁ ਜੀ।
35।
ਹਾਂਜੀ, 35।
ਕਰ ਦਈਏ ਮੈਂ ਤਾਂ ਨਾ ਹੋਰ
ਕੋਈ ਨਵਾਂ ਡੰਗਰ ਆ, ਵੇਖੋ ਕਿਸੇ ਬੰਨੋਂ ਕਸਰ ਆ ਤੇ ਫਿਰ ਤੇ ਆਪਾਂ ਕੱਢ ਸਕਦੇ ਆ।
ਨਹੀਂ, ਕਸਰ ਕੋਈ ਨਹੀਂ। ਤੇ ਫਿਰ ਗਾਂ ਵੀ ਹਾਂ, ਇਹ ਤਾਂ ਗੱਲ ਸਿਆਣੀ ਵੀ ਬਾਕੀ ਓਕੇ ਰਿਪੋਰਟ ਆ, ਵੀ ਐ ਨਹੀਂ ਗੱਲ ਹੈਗੀ ਹਨਾ ਵੀ ਸੋਨਾ ਦਾ ਸੋਨੇ ਦੇ ਭਾਈ ਮਿਲੂ।
ਹਾਂਜੀ, ਕਸਰ ਹੋਵੇ ਤੇ ਫਿਰ ਡੰਗਰ ਦਾ ਹੀ ਮੁੱਲ ਪੈਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸੋਨਾ ਜੀ ਸੋਨਾ।
ਤੇ 1.35 ਚੋਂ ਫਿਰ ਵੀ ਕਿੰਨਾ ਕੁ ਮਲਕੀਤ ਸਿੰਘ ਕਰਦੇ ਮਾਨਤਾ ਨਾ?
ਚਲੋ ਜੀ, 2000 ਇਹਦਾ ਹੋਰ ਛੱਡ ਦੂੰਗਾ, ਜਿਹੜਾ ਆਊਗਾ ਨਾ ਚੱਲ ਕੇ, ਜਿਹੜਾ ਕਿਰਾਇਆ ਭਾੜਾ ਅਗਲੇ ਨੂੰ ਪੈਂਦਾ।
ਹਾਂ, 33,
33, ਇਹ ਤੋਂ ਘੱਟ ਨਹੀਂ।
ਮੈਂ ਤਾਂ ਨਾ 30 ਦੀ ਦੇ ਦਈਏ।
ਬੇਟੇ ਨੇ ਲੜਨਾ ਫਿਰ, ਬੇਟਾ ਆਰਮੀ 'ਚ ਆ।
ਤੇ ਕੋਈ ਨਹੀਂ, ਉਹਨੂੰ ਕਹ ਫਿਰ ਮਹਾਰਾਜ ਦੀ ਕਿਰਪਾ ਹੀ ਆ, ਦੇ ਦੇ।
ਚਲੋ ਤੁਹਾਡੇ ਕਹਿਣ ਤੇ ਫੁੱਲ ਚੜ ਜਾਣਗੇ।
ਠੀਕ ਹੈ, 1,30,000 ਪਿੱਛੋਂ ਕਰ ਦਿਓ ਇਹਨੂੰ ਫੇਰ ਇੱਕ ਵਾਰੀ ਵਰਚਾ ਕੇ ਜੀ।
ਹਾਂਜੀ,
ਸੱਜਣੋ, 1,30,000 ਰੁਪਿਆ ਲੈਣ ਦੇਣ ਕੀਤਾ, ਬਾਕੀ ਤੁਹਾਡਾ ਪਿਆਰ ਸਤਿਕਾਰ ਆ।
ਡਰਦੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਰਹਿਣ ਦਿਓ। ਇਹ ਨੇੜਿਓਂ ਚੈੱਕ ਕਰ ਲਓ। ਆ ਵੇਖੋ, ਆਹ ਚੀਜ਼ ਤੁਹਾਨੂੰ ਵਿਖਾਈ ਹੈ। ਬਾਕੀ ਓਕੇ ਰਿਪੋਰਟ, ਝੋਟੀ ਕੱਦ ਕਾਠ ਚੰਗਾ, ਘਰੇਲੂ ਪਰਿਵਾਰ ਕੋਲੇ, ਮੁੱਲ ਇਹਨਾਂ ਦਾ।
ਇਹ ਜੀ ਹਰਿਆਣਾ ਲਿਆ ਹਾਂ ਮੱਝ ਤੇ ਮੈਂ ਉਹਦੇ ਮਗਰ ਹੀ। ਹਾਂਜੀ ਹਾਂਜੀ, ਇਹ ਮੈਂ ਹਰਿਆਣਾ ਲਿਆ ਉਦੋਂ ਮੱਝ ਤੇ ਬਾਕੀ ਇਹ ਜਿਹੜੀ, ਹਾਂਜੀ, ਉਹਦੀ ਕੱਟੀ ਆ।
ਅੱਛਾ, ਠੀਕ ਆ, ਠੀਕ ਆ, ਉਹਦੀ ਕੱਟੀ ਆ।
ਇੱਕ ਦੂਸਰਾ ਹੋਰ ਹਰਿਆਣੇ ਦਾ ਮਾਲੀ ਆ ਗਵਾਂਢੀ, ਤਿੰਨੇ ਮੱਝਾਂ ਉਹਦੇ ਕੋਲ ਬਣੀਆਂ ਇਹ।
ਠੀਕ ਆ, ਮੋਹਰਾ ਦਾ ਹੀ।
ਹਾਂਜੀ ਹਾਂਜੀ, ਮੋਹਰੇ ਦਾ ਬਹੁਤ।
ਹਾਂ, ਨਹੀਂ ਸਿਆਣੀ ਗੱਲ ਆ।
ਹਾਂਜੀ ਹਾਂਜੀ, ਇਹ ਨਾ ਮੱਝਾਂ ਪੰਜ ਚਾਰ ਭਾਈ ਲਿਆਏ ਉੱਥੋਂ, ਨਾਲ ਲਿਆਏ ਕੱਟਾ ਉਦੋਂ ਹੌਲਾ, ਉਹ ਮਾਲੀ ਬਣ ਗਿਆ ਕੁੜੀ ਆ ਤੇ ਹੁਣ ਤੇ ਨਜ਼ਾਰੇ ਵੱਜੇ ਆ।
ਧੰਨਵਾਦ, ਧੰਨਵਾਦ,
ਉਹ ਬੰਦੇ ਆਪਣੇ ਹਰੀ ਨੂੰ ਦਿੰਦੇ ਨਹੀਂਗੇ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।